ਸਾਰੀ ਉਮਰ ਦੀ ਕਮਾਈ ਲਾਈ ਸੀ ਕੁੜੀ ਦੇ ਵਿਆਹ ਤੇ, ਪਰ ਬਰਾਤ ਆਉਣ ਤੋਂ ਪਹਿਲਾਂ ਹੀ ਮੀਂਹ ਨੇ ਕਰ ਦਿੱਤੀ ਭਾਰੀ ਤਬਾਹੀ, ਦੇਖ ਕੇ ਰੋਣ ਲੱਗਿਆ ਕੁੜੀ ਦਾ ਪਿਓ। ਦੋਸਤੋ, ਅਕਸਰ ਹੀ ਹਰ ਇੱਕ ਮਾਂ ਪਿਓ, ਖਾਸ ਕਰ ਧੀਆਂ ਦੇ ਮਾਪੇ, ਧੀ ਦੇ ਵਿਆਹ ਤੇ ਆਪਣੀ ਸਾਰੀ ਜ਼ਿੰਦਗੀ ਦੀ ਕਮਾਈ ਲਾ ਦਿੰਦੇ ਨੇ ਤਾਂ ਕਿ ਕਿਸੇ ਵੀ ਚੀਜ਼ ਦੀ ਕੋਈ ਵੀ ਕਮੀ ਨਾ ਹੋਵੇ। ਪਰ ਹੁਣ ਇੱਕ ਵਿਆਹ ਦੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਟੈਂਟ ਵਿੱਚ ਮੀਂਹ ਨੇ ਬੁਰਾ ਹਾਲ ਕੀਤਾ ਹੋਇਆ ਹੈ। ਦਰਅਸਲ ਬਰਾਤ ਆਉਣ ਤੋਂ ਪਹਿਲਾਂ ਇੱਕੋਦਮ ਇੰਨਾ ਮੀਂਹ ਆਇਆ ਕਿ ਕੁੜੀ ਵਾਲਿਆਂ ਦਾ ਬਰਾਤ ਲਈ ਕੀਤਾ ਹੋਇਆ ਸਾਰਾ ਹੀ ਪ੍ਰਬੰਧ ਮੀਂਹ ਨੇ ਬੁਰੀ ਤਰ੍ਹਾਂ ਤਬਾਹ ਕਰ ਦਿੱਤਾ। ਸਾਰਾ ਟੈਂਟ ਪੱਟਿਆ ਗਿਆ ਅਤੇ ਅੱਧੇ ਤੋਂ ਵੱਧ ਖਾਣਾ ਖਰਾਬ ਹੋ ਗਿਆ। ਜਿੱਥੇ ਰੋਟੀ ਲੱਗੀ ਸੀ ਉੱਥੇ ਮੀਂਹ ਕਰਕੇ ਗਾਰਾ ਹੀ ਗਾਰਾ ਬਣ ਗਿਆ। ਇਹ ਦੇਖ ਕੇ ਕੁੜੀ ਦਾ ਪਿਓ ਧਾਹਾਂ ਮਾਰ ਕੇ ਰੋਣ ਲੱਗ ਗਿਆ। ਪਰ ਜਦੋਂ ਬਰਾਤ ਆਈ ਅਤੇ ਮੁੰਡੇ ਤੇ ਉਸਦੇ ਪਿਤਾ ਨੂੰ ਇਹ ਗੱਲ ਪਤਾ ਲੱਗੀ ਤਾਂ ਉਹਨਾਂ ਨੇ ਕੁੜੀ ਦੇ ਪਿਓ ਨੂੰ ਕਿਹਾ ਕਿ ਤੁਸੀਂ ਰੋਵੋ ਨਾ, ਫਿਕਰ ਕਿਉਂ ਕਰਦੇ ਹੋ, ਇਸ ਵਿੱਚ ਤੁਹਾਡਾ ਕੋਈ ਵੀ ਕਸੂਰ ਨਹੀਂ, ਪਰ ਰੱਬ ਨੂੰ ਕੌਣ ਰੋਕ ਸਕਦਾ ਏ। ਅਤੇ ਮੁੰਡਾ ਕਹਿੰਦਾ ਹੈ ਕਿ ਤੁਸੀਂ ਤਾਂ ਮੈਨੂੰ ਆਪਣੀ ਲਾਡਾਂ ਚਾਵਾਂ ਨਾਲ ਪਾਲੀ ਧੀ ਦੇ ਰਹੇ ਹੋ, ਜਿਸ ਦੇ ਸਾਹਮਣੇ ਇਹ ਖਾਣ ਪੀਣ ਵਾਲੀਆਂ ਚੀਜ਼ਾਂ ਕੁਝ ਵੀ ਨਹੀਂ। ਜਿਸ ਤੋਂ ਬਾਅਦ ਮੁੰਡੇ ਦਾ ਪਿਓ ਸਾਰੀ ਬਰਾਤ ਨੂੰ ਕਹਿੰਦਾ ਹੈ ਕਿ ਜਿਸਨੇ ਖਾਣਾ ਏ ਇਸੇ ਤਰ੍ਹਾਂ ਖਾ ਲਓ, ਕਿਸੇ ਨੇ ਕੋਈ ਵੀ ਨਖਰਾ ਨਹੀਂ ਕਰਨਾ, ਜੋ ਕੁਝ ਹੈਗਾ ਬਹੁਤ ਏ। ਤੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਹਰ ਇੱਕ ਤੱਕ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।